ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਦਨ ਅੰਕ ਬਾਰ ਸਭ ਕਲਾ ਸਮਰੱਥ, ਡੋਲਨ ਤੇਰਾ ਖੂਹ ਪ੍ਰਭੂ ਨਾਨਕ ਦੇ ਕਰ ਹੱਥ।
ਫੇਰ ਫਿਰਤ ਪ੍ਰਭ ਆਇਆ,
ਪਰਿਆ ਤੋ ਸਰਨਾਏ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਗੁਰ ਪੂਰਾ ਜਿਨ ਸਿਮਰਿਆ।
ਸਹੀ ਭੈ ਨਿਹਾਲ ਨਾਨਕ ਨਾਮ ਆਰਾਧਨਾ ਕਾਰਜ ਆਵੈ ਰਾਸ।
ਸੂ ਸੁਲਤਾਨ ਕਾਹੂ ਮੀਆਂ,
ਕਹਉ ਮੀਆਂ ਤੇਰੀ ਕਵਨ ਵਡਾਈ।
ਜੋ ਤੂੰ ਦੇ ਤੋ ਕਹਾ ਸੁਆਮੀ, ਮੈਂ ਮੂਰਖ ਕਹਣਾ ਨ ਜਾਈ। ਕਿਉ ਕਥੀ ਕਥੇ ਕਤ ਦੇਖਾਂ, ਮੈਂ ਅਕਥ ਨ ਕਥ ਨ ਜਾਈ। ਜੋ ਤੁਧ ਭਾਵੈ ਸੋਈ ਆਖਤ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਪਦੀ ਬੀਵੀਂ ਹੈ ਤੇ ਪੰਜਵਾਂ ਪਦ ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਸਾਜਨ ਸੰਤ ਕਰੋ ਇਹੋ ਕਾਮ, ਆਨ ਤਿਆਗ ਜਪੋ ਹਰ ਨਾਮ। ਹੇ ਸੱਜਣੋ, ਹੇ ਸੰਤ ਜਨੋ, ਇਹ ਕੰਮ ਕਰਨਾ ਕਰੋ। ਮਹਾਰਾਜ ਜੀ ਕਹਿੰਦੇ ਆਨ ਤਿਆਗ, ਬਾਕੀ ਸਾਰਾ ਕੁਝ ਛੱਡ ਦੋ। ਕਹਿੰਦੇ ਜਪੋ ਹਰ ਨਾਮ, ਆਨ ਤਿਆਗ ਜਪੋ ਹਰ ਨਾਮ। ਸਾਰਾ ਕੁਝ ਛੱਡ ਕੇ ਜਿਹੜਾ ਪਰਮੇਸ਼ਰ ਦਾ ਨਾਮ ਹੈ ਉਹ ਜਪਣਾ ਕਰੋ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਿਮਰ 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 ਸੁਖ ਪਾਵੋ। ਸਿਮਰਨ ਕਰਕੇ, ਯਾਦ ਕਰਕੇ ਵਾਹਿਗੁਰੂ ਨੂੰ, ਉਹਦੀ ਯਾਦ ਦਿਲ 'ਚ ਵਸਾ ਕੇ ਮਹਾਰਾਜ ਕਹਿੰਦੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਆਪ ਜਪੋ ਅਵਰੈ ਨਾਮ ਜਪਾਵੋ, ਆਪ ਵੀ ਜਪੋ ਤੇ ਹੋਰਨਾਂ ਵੀ ਨਾਮ ਜਪਾਵੋ ਤਾਂ ਕਿ ਉਹ ਵੀ ਸੁਖੀ ਹੋ ਜਾਣ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਭਗਤ ਭਾਏ ਧਰੀਐ ਸੰਸਾਰ। ਜਿਹੜੀ ਪ੍ਰੇਮਾ ਭਗਤੀ ਹੈ ਮਹਾਰਾਜ ਜੀ ਕਹਿੰਦੇ ਇਹਦੇ ਦੁਆਰਾ ਜਿਹੜਾ ਸੰਸਾਰ ਹੈ ਉਹ ਤਰਦਾ ਹੈ। ਭਗਤ ਭਾਏ ਧਰੀਐ ਸੰਸਾਰ, ਬਿਨ ਭਗਤੀ ਤਨ ਹੋਸੀ ਛਾਰ। ਭਗਤੀ ਤੋਂ ਜਿਨਾ ਬਗੈਰ ਜਿਹੜਾ ਕਹਿੰਦੇ ਜਿਹੜਾ ਤਨ ਹੈ ਉਹ ਸੁਆਹ ਹੋ ਜਾਵੇਗਾ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਗੁਰੂ ਸਾਹਿਬ ਜੀ।
ਸਰਬ ਕਲਿਆਣ ਸੂਖ ਨਿਧ ਨਾਮ। ਮਹਾਰਾਜ ਕਹਿੰਦੇ ਜਿਹੜੇ ਸਾਰੇ ਸੁੱਖ ਹੈ ਹਰ, ਕਹਿੰਦਾ ਸਰਬ ਕਲਿਆਣ ਸੂਖ ਨਿਧ ਨਾਮ, ਜਿਹੜਾ ਨਾਮ ਦਾ ਖਜ਼ਾਨਾ ਹੈ, ਸਾਰੇ ਸੁੱਖ ਦੇ ਬਰਕਤਾਂ ਦੇ ਵਿੱਚੋਂ ਮਿਲਦੀਆਂ ਹਨ। ਬੁੱਢ ਜਦ ਪਾਏ ਵਿਸ਼ਰਾਮ। ਤੇ ਮਹਾਰਾਜ ਕਹਿੰਦੇ ਜਿਹੜਾ ਸੰਸਾਰ ਡੁੱਬਦਾ ਜਾ ਰਿਹਾ ਹੈ, ਉਹ ਵੀ ਕਹਿੰਦਾ ਸਲਾਮਤੀ ਪ੍ਰਾਪਤ ਕਰ ਲੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਗਲ ਦੁੱਖ ਕਾ ਹੋਵਤ ਨਾਸ। ਮਹਾਰਾਜ ਕਹਿੰਦੇ ਸਾਰੇ ਦੁੱਖਾਂ ਦਾ ਨਾਮ ਜਪ ਕੇ ਨਾਸ ਹੋ ਜਾਂਦਾ ਹੈ। ਨਾਨਕ ਨਾਮ ਜਪੋ ਗੁਣ ਤਾਸ। ਤਾਂ ਤੇ ਜਿਹੜਾ ਨਾਮ ਹੈ, ਜਿਹੜਾ ਪਰਮੇਸ਼ਰ ਦਾ ਗੁਣਾਂ ਦਾ ਸਮੁੰਦਰ ਹੈ, ਉਹਦਾ ਨਾਮ ਜਪੋ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਜੋ ਛੇਵਾਂ ਪਦਾ ਹੈ, ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਉਪਜੀ ਪ੍ਰੀਤ ਪ੍ਰੇਮ ਰਸ ਚਾਉ। ਮਹਾਰਾਜ ਜੀ ਸਮਝਾ ਰਹੇ ਹਨ, ਕਹਿੰਦੇ ਮੇਰੇ ਮਨ ਵਿੱਚ ਜਿਹੜੀ ਪ੍ਰੀਤੀ ਉਪਜ ਗਈ ਹੈ, ਪ੍ਰੇਮ ਰਸ ਚਾਉ, ਜਿਹੜਾ ਪ੍ਰੇਮ ਦਾ ਰਸ ਹੈ, ਉਹਦੀ ਪ੍ਰਾਪਤੀ ਦੇ ਵਾਸਤੇ ਮੇਰੇ ਅੰਦਰ ਚਾਅ ਪੈਦਾ ਹੋ ਗਿਆ ਮਨ ਦੇ ਵਿੱਚ। ਮਨ ਤਨ ਅੰਦਰ ਇਹੀ ਸੁਆਉ, ਮੇਰੇ ਮਨ ਦੇ ਤਨ ਅੰਦਰ ਇਹੋ ਜਿਹੜਾ ਹੈ ਸੁਆਦ ਹੈ, ਭਰ ਰਿਹਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨੇਤਰੋਂ ਪੇਖ ਦਰਸ ਸੁਖ ਹੋਏ। ਨੈਣਾਂ ਨਾਲ ਸਾਧੂ ਜਿਹੜੇ ਦਰਸ਼ਨ ਕਰਕੇ ਸੁਖ ਹੋ ਜਾਂਦਾ ਹੈ। ਮਨ ਵਿਗਸੈ ਸਾਧ ਚਰਨ ਧੋਏ। ਸਾਧਾਂ ਦੇ ਜਿਹੜੇ ਚਰਨ ਧੋ ਕੇ ਜਿਹੜਾ ਮਨ ਹੈ ਉਹ ਖਿੜ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਭਗਤ ਜਨਾ ਕੈ ਮਨ ਤਨ ਰੰਗ, ਬਿਰਲਾ ਕੋ ਪਾਵੈ ਸੰਗ।
ਮਹਾਰਾਜ ਜੀ ਸਮਝਾਉਂਦੇ ਹਨ, ਪਰਮੇਸ਼ਰ ਨੂੰ ਜਿਹੜੇ ਪਿਆਰ ਕਰਨ ਵਾਲਿਆਂ ਦਾ ਜਿਹੜੇ ਜਨ ਹਨ, ਉਹਨਾਂ ਦਾ ਜਿਹੜਾ ਮਨ ਹੈ ਤੇ ਮਨ ਹੈ ਔਰ ਤਨ ਹੈ ਜਿਹੜਾ, ਉਹ ਪ੍ਰੇਮ ਦੇ ਵਿੱਚ ਆਨੰਦ ਵਿੱਚ ਭਰਿਆ ਹੁੰਦਾ ਹੈ। ਬਿਰਲਾ ਕੋ ਪਾਵੈ ਸੰਗ, ਪਰ ਕੋਈ ਬਿਰਲਾ ਹੀ ਜਿਹੜੇ ਜਿਹੜੇ ਉਹਨਾਂ ਦਾ ਸਤਸੰਗ ਨੂੰ ਪ੍ਰਾਪਤ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜਿਨ੍ਹਾਂ ਦਾ ਭਗਤੀ ਕਰ ਕਰਕੇ ਮਨ ਤਨ ਰੰਗਿਆ ਜਾਂਦਾ ਹੈ, ਮਹਾਰਾਜ ਕਹਿੰਦੇ ਉਹਨਾਂ ਦਾ ਸੰਗਤ ਜਿਹੜਾ ਉਹ ਬਿਰਲਾ ਹੀ ਪਾਉਂਦਾ ਹੈ। ਏਕ ਬਸਤ ਦੀਜੈ ਕਰ ਮਾਇਆ। ਹੇ ਵਾਹਿਗੁਰੂ ਜੀ, ਕਿਰਪਾ ਕਰੋ ਕਿ ਇੱਕ ਵਸਤੂ ਮੈਨੂੰ ਬਖਸ਼ ਦਿਓ, ਮੈਨੂੰ ਦੇ ਦਿਓ। ਗੁਰ ਪ੍ਰਸਾਦ ਨਾਮ ਜਪ ਲਾਇਆ, ਤਾਂ ਕਿ ਗੁਰੂ ਦੀ ਕਿਰਪਾ ਦੁਆਰਾ ਮੈਂ ਨਾਮ ਨੂੰ ਜਪ ਲਵਾਂ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਤਾਂ ਕਿ ਉਪਮਾ ਕਹੀ ਨਾ ਜਾਏ। ਉਹ ਵਾਹਿਗੁਰੂ ਪਰਮੇਸ਼ਰ ਹੈ ਜੀ, ਉਹਦੀ ਉਪਮਾ ਅਮਿੱਟ ਹੈ, ਕਹੀ ਨਹੀਂ ਜਾ ਸਕਦੀ ਹੈ। ਨਾਨਕ ਰਾਇਆ ਸਰਬ ਸਮਾਏ, ਕਿ ਉਹ ਸਾਰੀ ਜਗ੍ਹਾ ਹੈ ਨਾਨਕ ਸਮਾ ਸਭ ਵਿੱਚ ਸਮਾ ਰਿਹਾ ਹੈ। ਪਰ ਕਹਿੰਦਾ ਇਸ ਨੂੰ ਜਿਹੜਾ ਕੋਈ ਅਨੁਭਵ ਕਰਨੇ ਵਾਲਾ ਨਾਮ ਦੁਆਰਾ ਹੀ ਕਰ ਸਕਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਕਹਿਣ ਦਾ ਮਤਲਬ ਜਿਹੜਾ ਨਾਮ ਹੈ ਉਹਨੂੰ ਜਪ ਜਪ ਕੇ ਅੰਦਰਲਾ ਜਿਹੜਾ ਅਨੁਭਵ ਖੁੱਲ੍ਹ ਜਾਂਦਾ ਹੈ, ਉਹ ਫਿਰ ਪਤਾ ਲੱਗਦਾ ਹੈ। ਅੱਗੇ ਸੱਤਵਾਂ ਪਦਾ ਸ਼ੁਰੂ ਕਰਨ ਦੀ ਬੇਨਤੀ ਹੈ, ਕਿਰਪਾ ਕਰੋ ਜੀ। ਪ੍ਰਭ ਬਖਸ਼ੰਦ ਦੀਨ ਦਇਆਲ, ਹੇ ਪ੍ਰਭੂ ਇਹ ਬਖਸ਼ਣਹਾਰ ਵਾਹਿਗੁਰੂ ਜੀ, ਹੇ ਗਰੀਬਾਂ ਦੇ ਦਿਆਲੂ ਪ੍ਰਭੂ ਜੀ, ਭਗਤ ਬਚਲ ਸਦਾ ਕਿਰਪਾਲ, ਹੇ ਭਗਤਾਂ ਨੂੰ ਪਿਆਰ ਕਰਨ ਵਾਲੇ ਸਦਾ ਕਿਰਪਾਲੂ ਜੀ, ਇਹ ਅਨਾਥਾਂ ਕੇ ਨਾਥ, ਅਨਾਥ ਨਾਥ ਗੋਬਿੰਦ ਗੋਪਾਲ, ਵਾਹਿਗੁਰੂ ਜੀ ਅਨਾਥਾਂ ਕੇ ਵੀ ਨਾਥ ਹਨ। ਗੋਬਿੰਦ ਗੋਪਾਲ ਤੇ ਸ੍ਰਿਸ਼ਟੀ ਦੇ ਰੱਖੇ ਤੇ ਪਾਲਣਹਾਰੇ ਹਨ, ਪਾਲਣ ਵਾਲੇ ਹਨ। ਸਰਬ ਘਟਾ ਕਰਤ ਪ੍ਰਤਪਾਲ, ਤੇ ਸਾਰੇ ਜੀਵਾਂ ਦੀ ਪ੍ਰਤੀਪਾਲਨਾ, ਸਰਬ ਘਟਾ ਸਾਰੇ ਜੀਵਾਂ ਦੀ ਪ੍ਰਤੀਪਾਲਨਾ ਕਰਦੇ ਹੋ। ਸਰਬ ਘਟਾ ਕਰਤ ਪ੍ਰਤਪਾਲ, ਸਾਰੇ ਜੀਵਾਂ ਦੀ ਪ੍ਰਤੀਪਾਲਨਾ ਕਰਦੇ ਹੋ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਆਦਿ ਪੁਰਖ ਕਾਰਨ ਕਰਤਾਰ। ਇਹ ਵਾਹਿਗੁਰੂ ਜੀ, ਤੁਸੀਂ ਆਦਿ ਪੁਰਖ ਹੋ, ਮੁੱਢ ਤੋਂ ਹੋ ਤੇ ਸਭ ਦੇ ਰਚਨਹਾਰ ਹੋ। ਭਗਤ ਜਨਾਂ ਕੇ ਪ੍ਰਾਨ ਆਧਾਰ, ਭਗਤ ਜਨਾਂ ਦੇ ਪ੍ਰਾਣਾਂ ਦਾ ਆਧਾਰ ਹੋ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਸਮਝਾਉਂਦੇ ਹਨ ਉਪਦੇਸ਼ ਰਾਹੀਂ ਮਹਾਰਾਜ ਜੀ, ਜੋ ਜੋ ਜਪੈ ਸੋ ਹੋਏ ਪੁਨੀਤ। ਜੋ ਜੋ ਵੀ ਜਪਦਾ ਹੈ ਨਾ ਪਰਮੇਸ਼ਰ ਦਾ ਨਾਮ, ਹੋਏ ਪੁਨੀਤ। ਭਗਤ ਭਇ ਲਾਵੈ ਮਨ ਹੀਤ। ਮਤਲਬ ਭਗਤੀ ਭਾਵਨਾ ਦਾ ਜਿਹੜਾ ਨਾਲ ਮਨ ਵਿੱਚ ਜਪਦਾ ਹੈ, ਮਹਾਰਾਜ ਕਹਿੰਦੇ ਪਵਿੱਤਰ ਹੋ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਹਮ ਨਿਰਗੁਣਿਆਰ ਨੀਚ ਅਜਾਨ, ਹਮ ਨਿਰਗੁਣਿਆਰ ਨੀਚ ਅਜਾਨ। ਹੇ ਪੁਰਖ ਭਗਵਾਨ ਜੀ, ਅਸੀਂ ਗੁਣਾਂ ਤੋਂ ਰਹਿਤ ਹਾਂ। ਹਮ ਨਿਰਗੁਣਿਆਰ, ਸਾਡੇ ਕੋਲ ਕੋਈ ਗੁਣ ਨਹੀਂ ਹੈ, ਗੁਣਾਂ ਤੋਂ ਰਹਿਤ ਹਾਂ ਅਸੀਂ ਵਾਹਿਗੁਰੂ ਜੀ। ਨੀਚ ਹੈ ਅਸੀਂ ਨੀਚ, ਅਜਾਣ ਅਜਾਣ ਹਾਂ, ਕੋਈ ਸਮਝ ਨਹੀਂ ਹੈ ਸਾਨੂੰ। ਨਾਨਕ ਤੁਮਰੀ ਸ਼ਰਨ ਪੁਰਖ ਭਗਵਾਨ। ਹੇ ਵਾਹਿਗੁਰੂ ਜੀ, ਅਸੀਂ ਤੁਹਾਡੀ ਸ਼ਰਨ ਆਏ ਹਾਂ, ਸਾਨੂੰ ਬਚਾਣਾ ਕਰੋ। ਨਾਨਕ ਦੀ ਇਹ ਅਰਦਾਸ ਹੈ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਜੋ ਅੱਠਵਾਂ ਪਦਾ ਹੈ ਸ਼ੁਰੂ ਕਰਨ ਲਈ ਮਹਾਰਾਜ ਨੂੰ ਬੇਨਤੀ ਹੈ, ਕਿਰਪਾ ਕਰੋ ਜੀ। ਇਹ ਅੱਠਵਾਂ ਜੋ ਪਦਾ ਹੈ, ਇਹ ਵੀਹਵੀਂ ਜੋ ਅਸ਼ਟਪਦੀ ਹੈ, ਇਹ ਅੱਠਵਾਂ ਪਦਾ ਹੈ। ਸਰਬ ਬੈਕੁੰਠ ਮੁਕਤ ਮੋਖ ਪਾਏ, ਏਕ ਨਿਮਖ ਹਰ ਕੇ ਗੁਣ ਗਾਏ। ਮਹਾਰਾਜ ਕਹਿੰਦੇ ਜੇ ਇੱਕ ਪਲ ਹਰੀ ਦੇ ਗੁਣ ਤੂੰ ਗਾ ਲਵੇਂ, ਜਾਣੋ ਕਹਿੰਦੇ ਸਾਰੇ ਬੈਕੁੰਠ ਤੇ ਸਾਰੀਆਂ ਮੁਕਤੀਆਂ ਦੇ ਖਲਾਸੀਆਂ ਪਾ ਲਈਆਂ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਇੱਕ ਪਲ ਨਾਮ ਜਪਣ ਜਪਣ ਦੇ ਨਾਲ ਮਹਾਰਾਜ ਦਾ ਹਰੀ ਦਾ ਨਾਮ ਜਿਹੜਾ ਇੱਕ ਪਲ ਉਹਦੇ ਗੁਣ ਗਾਉਣ ਨਾਲ ਸਾਰੇ ਬੈਕੁੰਠ ਸਾਰੀਆਂ ਮੁਕਤੀਆਂ ਤੇ ਖਲਾਸੀਆਂ ਪ੍ਰਾਪਤ ਹੋ ਗਈਆਂ, ਪਾ ਲਈਆਂ ਹਨ। ਅਨਕ ਰਾਜ ਭੋਗ ਵਡਿਆਈ।
ਹਰ ਕੇ ਨਾਮ ਕੀ ਕਥਾ ਮਨ ਭਾਈ। ਮਹਾਰਾਜ ਜੀ ਕਹਿੰਦੇ ਜੇ ਹਰੀ ਦੇ ਨਾਮ ਦੀ ਕਥਾ ਮਨ ਵਿੱਚ ਭਾ ਗਈ, ਚੰਗੀ ਲੱਗ ਗਈ ਹੈ। ਹਰ ਕੇ ਨਾਮ ਕੀ ਕਥਾ ਮਨ ਭਾਈ, ਜਾਣੋ ਕਹਿੰਦੇ ਅਨੇਕ ਰਾਜ ਤੇ ਭੋਗ ਤੇ ਵਡਿਆਈਆਂ ਪਾ ਲਈਆਂ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਅਨੇਕ ਰਾਜ ਭੋਗ ਵਡਿਆਈ ਹਰ ਕੇ ਨਾਮ ਕੀ ਕਥਾ ਮਨ ਭਾਈ, ਜਿਹਦੇ ਮਨ ਦੇ ਵਿੱਚ ਕਥਾ ਭਾ ਗਈ ਹੈ, ਉਸਨੇ ਕਹਿੰਦੇ ਅਨੇਕਾਂ ਹੀ ਰਾਜ ਭੋਗ ਵਡਿਆਈਆਂ ਪ੍ਰਾਪਤ ਕਰ ਲਈਆਂ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਬਹੁ ਭੋਜਨ ਕਾਪਰ ਸੰਗੀਤ, ਰਸਨਾ ਜਪਤੇ ਹਰ ਹਰ ਨੀਤ। ਮਹਾਰਾਜ ਕਹਿੰਦੇ ਅਨੇਕਾਂ ਜਿਹੜਾ ਭੋਜਨ ਹੈ ਤੇ ਅਨੇਕਾਂ ਤਰ੍ਹਾਂ ਦੇ ਕੱਪੜੇ ਹੈ ਕਹਿੰਦੇ ਜਿਹੜੇ ਸੰਗੀਤ ਹੈ ਕਹਿੰਦਾ ਇਹ ਜਿਹੜੇ ਪ੍ਰਾਪਤ ਹੋ ਹੋ ਗਏ ਜਾਣੋ ਕਹਿੰਦੇ ਸਾਨੂੰ ਕਹਿੰਦੇ ਬਹੁ ਭੋਜਨ ਕਾਪਰ ਸੰਗੀਤ, ਰਸਨਾ ਜਪਤੀ ਹਰ ਹਰ ਨੀਤ। ਇਹ ਤੁਹਾਨੂੰ ਮਿਲ ਗਈਆਂ ਚੀਜ਼ਾਂ। ਮਹਾਰਾਜ ਕਹਿੰਦੇ ਜੇ ਰਸਨਾ ਵਾਹਿਗੁਰੂ ਵਾਹਿਗੁਰੂ ਨਿਤ ਜਪਣ ਲੱਗ ਪਵੇ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਭਲੀ ਸੋ ਕਰਨੀ ਸੋਭਾ ਧਨਵੰਤ, ਹਿਰਦੈ ਵਸੇ ਪੂਰਨ ਗੁਰਮੰਤ। ਮਹਾਰਾਜ ਕਹਿੰਦੇ ਜੇ ਹਿਰਦੇ ਵਿੱਚ ਪੂਰਨ ਗੁਰੂ ਦਾ ਮੰਤਰ ਵਸ ਗਿਆ, ਵਸ ਗਿਆ ਹੈ, ਮਹਾਰਾਜ ਕਹਿੰਦੇ ਤਾਂ ਜਾਣ ਲਓ ਕਹਿੰਦੇ ਜਿਹੜੀ ਜਿਹੜਾ ਤੁਹਾਡੀ ਕਰਨੀ ਹੈ ਉਹ ਭਲੀ ਹੈ, ਇਹੋ ਅਸਲੀ ਸੋਭਾ ਹੈ ਤੇ ਇਹੋ ਸਾਹੂਕਾਰ ਪਣਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਾਧ ਸੰਗ ਪ੍ਰਭ ਦੇਉ ਨਿਵਾਸ, ਸਰਬ ਸੁਖ ਨਾਨਕ ਪ੍ਰਗਾਸ। ਹੇ ਪ੍ਰਭੂ, ਨਾਨਕ ਦੀ ਅਰਦਾਸ ਹੈ ਕਿ ਆਪਣੇ ਸਾਧਾਂ ਦੇ ਸੰਗ ਵਿੱਚ ਨਿਵਾਸ ਬਖਸ਼ੋ। ਸਾਧ ਸੰਗ ਪ੍ਰਭ ਦੇਉ ਨਿਵਾਸ, ਸਰਬ ਸੁਖ ਨਾਨਕ ਪ੍ਰਗਾਸ। ਮਹਾਰਾਜ ਕਹਿੰਦੇ ਸਾਰੇ ਸੁੱਖ ਹੈ ਜਿਹੜੇ ਉੱਥੇ ਪ੍ਰਗਟ ਹੁੰਦੇ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਹਲੇ ਨੂੰ ਤਾਲੀ ਨਾ ਰਿਕਾਰਡ ਹੋਣੇ। ਇੱਥੇ ਕਥਾ ਦੀ ਸੰਪੂਰਨਤਾਈ ਜੋ ਵੀਹਵੀਂ ਅਸ਼ਟਪਦੀ ਹੋਈ ਹੈ, ਮਹਾਰਾਜ ਕਿਰਪਾ ਸਦਕੇ। ਬੱਚਿਆਂ ਕੋਲੋਂ ਅਨੇਕਾਂ ਗਲਤੀਆਂ ਰਹਿ ਜਾਂਦੀਆਂ ਹਨ। ਖਿਮਾ ਦੇ ਜਾਚਕ ਹਾਂ, ਸੋਧੀ ਸੱਚਖੰਡ ਵਿਖੇ ਪ੍ਰਵਾਨ ਕਰੋ ਜੀ। ਮਹਾਰਾਜ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਧੰਨਵਾਦ ਕਰਦੇ ਹਾਂ। ਬਲਿਹਾਰ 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 ਜਾਂਦੇ ਹਾਂ। ਬੱਚਿਆਂ ਦਾ ਧੰਨਵਾਦ ਜੋ ਦਰਬਾਰ ਸਾਹਿਬ ਚ ਆਉਂਦੇ ਹਨ ਤੇ ਜੋ ਦਰਬਾਰ ਸਾਹਿਬ ਦੇ ਬਾਰੇ ਵੀ ਸੁਣਦੇ ਹਨ, ਉਹਨਾਂ ਦਾ ਵੀ ਧੰਨਵਾਦ ਹੈ। ਸੋ ਹੁਣ ਇੱਥੇ ਕਥਾ ਨੂੰ ਵਿਰਾਮ ਦੇਣ ਲਈ ਬੇਨਤੀ ਕਰਦੇ ਹਾਂ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।